ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ Pind Di Khabar ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵੀਡੀਓ ਦੇਖਣ ਤੋਂ ਪਹਿਲਾਂ ਤੁਸੀਂ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਕਿ ਇਹ ਵੀਡੀਓ ਤੁਸੀਂ ਕਿਸ ਪਿੰਡ ਜਾਂ ਸ਼ਹਿਰ ਤੋਂ ਦੇਖ ਰਹੇ ਹੋ। ਤਾਂ ਗੱਲ ਕਰਦੇ ਹਾਂ ਅੱਜ ਦੀਆਂ ਪੰਜਾਬ ਰਾਜ ਦੀਆਂ ਤਾਜ਼ਾ ਅਤੇ ਮੁੱਖ ਖਬਰਾਂ ਬਾਰੇ। ਆਈਪੀਐਸ ਅਧਿਕਾਰੀ ਹਰਪ੍ਰੀਤ ਸਿੱਧੂ ਨੂੰ ਅਕਾਲੀ ਵਾਪਸੀ ਕਰਵਾਈ ਗਈ ਹੈ ਅਤੇ ਉਹਨਾਂ ਨੂੰ ਚੰਡੀਗੜ੍ਹ ਵਿੱਚ ਮਹੱਤਵਪੂਰਨ ਅਹੁਦਾ ਮਿਲਣ ਦੀ ਸੰਭਾਵਨਾ ਹੈ। ਇਹ ਫੈਸਲਾ ਪੰਜਾਬ ਪੁਲਿਸ ਵਿੱਚ ਨਵੀਂ ਊਰਜਾ ਪੈਦਾ ਕਰੇਗਾ। ਉਹਨਾਂ ਦੀ ਵਾਪਸੀ ਨਾਲ ਹੜ੍ਹ ਸੰਕਟ ਵਿੱਚ ਰਾਹਤ ਕੰਮ ਮਜ਼ਬੂਤ ਹੋਣਗੇ। ਅਧਿਕਾਰੀ ਵਰਗ ਨੇ ਇਸ ਦਾ ਸਵਾਗਤ ਕੀਤਾ ਹੈ। ਪੰਜਾਬ ਵਿਧਾਨ ਸਭਾ ਵਿੱਚ ਅੱਜ ਤੋਂ ਵਿਸ਼ੇਸ਼ ਸੈਸ਼ਨ ਸ਼ੁਰੂ ਹੋ ਗਿਆ ਹੈ, ਜਿੱਥੇ ਹੜ੍ਹ ਸੰਕਟ ਦੀ ਪ੍ਰਤੀਕਿਰਿਆ ਤੇ ਗਰਮ ਬਹਿਸ ਹੋ ਰਹੀ ਹੈ। ਵਿਧਾਇਕਾਂ ਨੇ ਸਰਕਾਰੀ ਅਣਗਹਿਲੀ ਨੂੰ ਲੈ ਕੇ ਤਿੱਖੇ ਹਵਾਲੇ ਦਿੱਤੇ ਹਨ। ਇਹ ਸੈਸ਼ਨ ਰਾਜ ਦੇ ਪੁਨਰਵਾਸ ਲਈ ਨਿਰਣਾਇਕ ਸਾਬਿਤ ਹੋਵੇਗਾ। ਪੀੜਤਾਂ ਨੂੰ ਤੁਰੰਤ ਮਦਦ ਦੀ ਮੰਗ ਵੱਧ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਹੜ੍ਹ ਵਿਨਾਸ਼ ਨੂੰ ਸਰਕਾਰੀ ਅਣਗਹਿਲੀ ਦਾ ਨਤੀਜਾ ਦੱਸ ਕੇ ਨਿਖੇੜਿਆ ਹੈ ਅਤੇ ਕਿਸਾਨਾਂ ਨਾਲ ਮੀਟਿੰਗ ਵਿੱਚ ਇਸ ਨੂੰ ਕੁਦਰਤੀ ਆਫਤ ਨਹੀਂ ਬਲਕਿ ਮਨੁੱਖੀ ਭੁੱਲ ਕਿਹਾ ਹੈ। ਉਹਨਾਂ ਨੇ ਕਿਸਾਨਾਂ ਨੂੰ ਯਕੀਨ ਦਿਵਾਇਆ ਕਿ ਐਸਜੀਪੀਸੀ ਰਾਹਤ ਵਿੱਚ ਮਦਦ ਕਰੇਗੀ। ਇਹ ਬਿਆਨ ਧਾਰਮਿਕ ਅਤੇ ਰਾਜਨੀਤਿਕ ਵਿਰੋਧ ਨੂੰ ਵਧਾਉਂਦਾ ਹੈ ਅਤੇ ਰਾਹਤ ਫੰਡ ਵਿੱਚ ਵਧੇਰੇ ਯੋਗਦਾਨ ਦੀ ਮੰਗ ਕੀਤੀ ਹੈ। ਇਨਫੋਸਿਸ ਨੇ ਪੰਜਾਬ ਦੇ ਮੋਹਾਲੀ ਵਿੱਚ ਨਵੇਂ ਕੈਂਪਸ ਲਈ 300 ਕਰੋੜ ਰੁਪਏ ਦਾ ਨਿਵੇਸ਼ ਕੀਤਾ ਹੈ, ਜੋ 2500 ਨੌਕਰੀਆਂ ਪੈਦਾ ਕਰੇਗਾ ਅਤੇ IT sector ਨੂੰ ਬੂਸਟ ਦੇਵੇਗਾ। ਪੰਜਾਬ ਮੰਤਰੀ ਨੇ ਇਸ ਨੂੰ ਰਾਜ ਦੇ ਯੁਵਾ ਲਈ ਵੱਡੀ ਖੁਸ਼ੀ ਦੱਸਿਆ ਹੈ ਅਤੇ ਹੋਰ ਨਿਵੇਸ਼ਾਂ ਨੂੰ ਉਤਸ਼ਾਹਿਤ ਕੀਤਾ ਹੈ। ਇਹ ਪ੍ਰੋਜੈਕਟ ਹੜ੍ਹਾਂ ਤੋਂ ਬਾਅਦ ਰੁਜ਼ਗਾਰ ਨੂੰ ਵਧਾਉਣ ਵਿੱਚ ਮਦਦ ਕਰੇਗਾ ਅਤੇ ਆਰਥਿਕ ਵਿਕਾਸ ਨੂੰ ਨਵੀਂ ਊਰਜਾ ਦੇਵੇਗਾ। ਪੰਜਾਬ ਨੂੰ IT ਹੱਬ ਬਣਾਉਣ ਦੀ ਯੋਜਨਾ ਹੁਣ ਰੂਪ ਲੈ ਰਹੀ ਹੈ। ਫੈਸਟਿਵ ਸੀਜ਼ਨ ਨੇ ਪੰਜਾਬ ਵਿੱਚ 2 ਲੱਖ ਨੌਕਰੀਆਂ ਪੈਦਾ ਕੀਤੀਆਂ ਹਨ, ਜਿਨ੍ਹਾਂ ਵਿੱਚ 70% ਗਿਗ ਰੋਲ ਹਨ ਅਤੇ ਤੋਂ ਬਾਅਦ ਰੁਜ਼ਗਾਰ ਨੂੰ ਬੂਸਟ ਮਿਲਿਆ ਹੈ। ਰਿਪੋਰਟ ਅਨੁਸਾਰ ਇਹ ਨੌਕਰੀਆਂ ਖੇਤੀ ਅਤੇ ਰਿਟੇਲ ਸੈਕਟਰ ਵਿੱਚ ਹਨ ਅਤੇ ਯੁਵਾਵਾਂ ਲਈ ਲਾਭਕਾਰੀ ਹਨ। ਸਰਕਾਰ ਨੇ ਇਸ ਨੂੰ ਆਰਥਿਕ ਰਿਕਵਰੀ ਦਾ ਸੰਕੇਤ ਦੱਸਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਐਲਾਨ ਕੀਤਾ ਕਿ ਨਵੀਆਂ ਕੋਆਪਰੇਟਿਵ ਸੁਸਾਇਟੀਆਂ, ਜਿਵੇਂ ਦੁੱਧ ਅਤੇ ਮਜ਼ਦੂਰ ਸੁਸਾਇਟੀਆਂ ਬਣਾਉਣ ਤੇ ਲੱਗੀ ਪਾਬੰਦੀ ਹਟਾ ਦਿੱਤੀ ਗਈ ਹੈ। ਇਹ ਫੈਸਲਾ ਕਿਸਾਨਾਂ ਅਤੇ ਗ੍ਰਾਮੀਣ ਖੇਤਰ ਨੂੰ ਮਜ਼ਬੂਤ ਕਰਨ ਵਾਲਾ ਹੈ, ਜੋ ਸਹਿਕਾਰੀ ਤਰੀਕੇ ਨੂੰ ਵਧਾਏਗਾ। ਰਾਜ ਸਰਕਾਰ ਆਪਣੀ ਨਵੀਂ ਸਹਿਕਾਰੀ ਨੀਤੀ ਤਿਆਰ ਕਰ ਰਹੀ ਹੈ। ਪੰਜਾਬ ਪੁਲਿਸ ਨੇ ਅੰਮ੍ਰਿਤਸਰ ਵਿੱਚ ਵੱਡੀ ਕਾਰਵਾਈ ਕੀਤੀ ਹੈ, ਜਿੱਥੇ 6 ਵਿਅਕਤੀਆਂ ਨੂੰ 4 ਕਿਲੋ ਹੈਰੋਇਨ ਅਤੇ 2 ਪਿਸਟਲਾਂ ਨਾਲ ਗ੍ਰਿਫਤਾਰ ਕੀਤਾ ਗਿਆ। ਇਹ ਨੈਟਵਰਕ ਨਸ਼ੇ ਅਤੇ ਹਥਿਆਰਾਂ ਦੀ ਸਪਲਾਈ ਕਰ ਰਿਹਾ ਸੀ, ਜਿਸ ਨੂੰ ਖਤਮ ਕਰਨ ਵਾਲੀ ਇਹ ਵੱਡੀ ਜਿੱਤ ਹੈ। ਪੁਲਿਸ ਨੇ ਇਸ ਨੂੰ ਰਾਜ ਵਿੱਚ ਨਸ਼ਾ ਖਿਲਾਫ ਜੰਗ ਦਾ ਹਿੱਸਾ ਦੱਸਿਆ ਹੈ। ਇੱਕ 28 ਸਾਲਾ ਪੰਜਾਬੀ ਨੌਜਵਾਨ ਪ੍ਰਤਾਪ ਸਿੰਘ, ਜਿਸ ਨੇ 2022 ਵਿੱਚ ਮੈਕਸੀਕੋ ਸੀਮਾ ਰਾਹੀਂ ਅਮਰੀਕਾ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਦਾਖਲਾ ਕੀਤਾ ਸੀ, ਜਿਸ ਨੂੰ ਇੱਕ ਭਿਆਨਕ ਐਕਸੀਡੈਂਟ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਹੈ। ਉਹ ਇੱਕ ਟਰੱਕ ਚਲਾ ਰਿਹਾ ਸੀ ਜਦੋਂ ਉਸ ਦੀ ਗੱਡੀ ਨਾਲ ਟਕਰਾਅ ਹੋਇਆ, ਜਿਸ ਵਿੱਚ ਇੱਕ ਅਮਰੀਕੀ ਬੱਚੀ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ ਹੈ ਅਤੇ ਵਿਕਲਾਂਗ ਹੋ ਗਈ ਹੈ। ਪੁਲਿਸ ਅਨੁਸਾਰ ਉਹ ਨੇੜਲੇ ਸਮੇਂ ਵਿੱਚ ਅਦਾਲਤ ਵਿੱਚ ਪੇਸ਼ ਹੋਵੇਗਾ।
ਅੱਜ ਪੰਜਾਬ ਵਿਧਾਨ ਸਭਾ ਵਿੱਚ ਵਿਸ਼ੇਸ਼ ਸੈਸ਼ਨ ਸ਼ੁਰੂ ਹੋ ਰਿਹਾ ਹੈ ਅਤੇ ਵਿਰੋਧੀ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਹੜ੍ਹਾਂ ਦੀ ਘਾਤਕ ਅਸਫਲਤਾ ਉੱਤੇ ਹਾਈ ਕੋਰਟ ਜੱਜ ਨੇਤ੍ਰਿਤਵ ਵਾਲੀ ਜਾਂਚ ਦੀ ਮਜ਼ਬੂਤ ਮੰਗ ਕੀਤੀ ਹੈ। ਉਹ ਕਹਿੰਦੇ ਹਨ ਕਿ ਸਰਕਾਰੀ ਲਾਪਰਵਾਹੀ ਨੇ ਲੱਖਾਂ ਲੋਕਾਂ ਨੂੰ ਬੇਘਰ ਬਣਾ ਦਿੱਤਾ ਅਤੇ ਰਾਹਤ ਵੰਡ ਵਿੱਚ ਵਿਤਕਰੇ ਵੀ ਹੋਏ ਹਨ। ਸੈਸ਼ਨ ਵਿੱਚ ਭਾਸ਼ਣਾਂ ਨਾਲ ਗਰਮਾਹਟ ਵਧਣ ਦੀ ਸੰਭਾਵਨਾ ਹੈ, ਜਿੱਥੇ ਆਪ ਵਾਲੇ ਵੀ ਜਵਾਬ ਦੇਣਗੇ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਗੌਡਮੈਨ ਰਾਮਪਾਲ ਨੂੰ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ, ਕਿਉਂਕਿ ਉਹਨਾਂ ਨੂੰ ਜਨਤਕ ਵਿਵਸਥਾ ਲਈ ਖਤਰਾ ਮੰਨਿਆ ਗਿਆ ਹੈ। ਉਹਨਾਂ ਤੇ ਪੁਰਾਣੇ ਕੇਸਾਂ ਵਿੱਚ ਅਪਰਾਧਾਂ ਦੇ ਦੋਸ਼ ਹਨ ਅਤੇ ਭਗਤਾਂ ਵਿੱਚ ਉਥਲ-ਪੁਥਲ ਪੈ ਸਕਦੀ ਹੈ। ਅਦਾਲਤ ਨੇ ਸਪਸ਼ਟ ਕਿਹਾ ਕਿ ਇਹ ਫੈਸਲਾ ਨਿਆਂ ਅਤੇ ਸੁਰੱਖਿਆ ਲਈ ਜ਼ਰੂਰੀ ਹੈ। ਇੱਕ ਤਾਮਿਲ ਵੰਸ਼ੀ ਸਿੱਖ ਨੂੰ ਦਿੱਲੀ ਏਅਰਪੋਰਟ ਤੇ ਪਗੜੀ ਕਿਉਂ ਪਾ ਕੇ ਚੱਲ ਰਿਹਾ ਹੈ ਵਰਗੇ ਸਵਾਲਾਂ ਨਾਲ ਅਪਮਾਨਿਤ ਕੀਤਾ ਗਿਆ, ਜੋ ਵਿਤਕਰੇ ਅਤੇ ਅਪਮਾਨਜਨਕ ਸੀ। ਉਹਨਾਂ ਨੇ ਇਸ ਨੂੰ ਭੇਦਭਾਵ ਵਜੋਂ ਗਿਣਿਆ ਅਤੇ ਸੁਰੱਖਿਆ ਅਧਿਕਾਰੀਆਂ ਵਿਰੁੱਧ ਸ਼ਿਕਾਇਤ ਕੀਤੀ। ਇਹ ਘਟਨਾ ਭਾਰਤੀ ਏਅਰਪੋਰਟਾਂ ਤੇ ਨਸਲੀ ਭੇਦਭਾਵ ਨੂੰ ਉਜਾਗਰ ਕਰ ਰਹੀ ਹੈ। ਅਧਿਕਾਰੀਆਂ ਨੂੰ ਸੰਵੇਦਨਸ਼ੀਲ ਬਣਨ ਦੀ ਲੋੜ ਹੈ। ਪੰਜਾਬ ਵਿਜੀਲੈਂਸ ਬਿਊਰੋ ਨੇ ਅਨਾਜ ਟੈਂਡਰ ਸਕੈਮ ਵਿੱਚ ਬਰਖਾਸਤ ਅਧਿਕਾਰੀ ਰਕੇਸ਼ ਕੁਮਾਰ ਸਿੰਗਲਾ ਦੀਆਂ ਅੱਠ ਜਾਇਦਾਦਾਂ ਨੂੰ ਜ਼ਬਤ ਕਰ ਲਿਆ ਹੈ, ਜੋ ਅਨੁਪਾਤਿਕ ਅਸੈਟਸ ਨਾਲ ਜੁੜੀਆਂ ਹਨ। ਉਹ ਕੋ-ਐਕਿਊਜ਼ਡ ਵੀ ਸੀ ਅਤੇ ਭ੍ਰਿਸ਼ਟਾਚਾਰ ਵਿੱਚ ਡੁੱਬਿਆ ਹੋਇਆ ਸੀ। ਇਹ ਕਾਰਵਾਈ ਭ੍ਰਿਸ਼ਟਾਚਾਰ ਵਿਰੁੱਧ ਲੜਾਈ ਨੂੰ ਮਜ਼ਬੂਤ ਕਰੇਗੀ ਅਤੇ ਅਦਾਲਤੀ ਕਾਰਵਾਈ ਜਾਰੀ ਹੈ। ਲੁਧਿਆਣਾ ਵਿੱਚ ਇੱਕ 19 ਸਾਲਾ ਨੌਜਵਾਨ ਨੇ YouTube videos ਤੋਂ ਸਿੱਖ ਕੇ IED ਬਣਾਈ ਅਤੇ ਚਾਚੇ ਦੀ ਦੁਕਾਨ ਵਿੱਚ ਧਮਾਕਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਟਾਈਮਰ ਖਰਾਬ ਹੋ ਗਿਆ। ਪੁਲਿਸ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਵਿੱਚ ਲਿਆ ਅਤੇ ਆਨਲਾਈਨ ਆਈਟਮਾਂ ਖਰੀਦਣ ਦਾ ਖੁਲਾਸਾ ਹੋਇਆ। ਵਪਾਰਕ ਝਗੜੇ ਕਾਰਨ ਇਹ ਕਦਮ ਚੁੱਕਿਆ ਗਿਆ ਸੀ। ਇੰਟਰਨੈਟ ਦੀ ਗਲਤ ਵਰਤੋਂ ਤੇ ਚੇਤਾਵਨੀ ਜੋੜ ਦੇਣ ਦੀ ਲੋੜ ਹੈ। ਪੰਜਾਬ ਦੇ ਕਾਲਜਾਂ ਨੂੰ ਹੜ੍ਹਾਂ ਕਾਰਨ 7.7 ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ, ਜਿੱਥੇ ਲੁਧਿਆਣਾ ਵਰਗੇ ਇਲਾਕਿਆਂ ਵਿੱਚ ਬੁਨਿਆਦੀ ਢਾਂਚਾ ਤਬਾਹ ਹੋ ਗਿਆ। ਵਿਦਿਆਰਥੀਆਂ ਦੀ ਪੜ੍ਹਾਈ ਪ੍ਰਭਾਵਿਤ ਹੋਈ ਅਤੇ ਰਿਕਵਰੀ ਲਈ ਫੰਡਾਂ ਦੀ ਲੋੜ ਹੈ। ਸਰਕਾਰ ਨੇ ਅਸੈਸਮੈਂਟ ਕੀਤਾ, ਪਰ ਰਾਹਤ ਜਲਦੀ ਚਾਹੀਦੀ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕੈਸਟ੍ਰੇਸ਼ਨ ਕੇਸ ਵਿੱਚ ਮੁੱਖ ਵਿਟਨੈਸ ਨੂੰ ਵੀਡੀਓ ਕਾਨਫਰੈਂਸਿੰਗ ਦੁਆਰਾ ਪੇਸ਼ ਹੋਣ ਦੀ ਇਜਾਜ਼ਤ ਦਿੱਤੀ ਹੈ, ਜੋ ਕੇਸ ਨੂੰ ਤੇਜ਼ ਕਰੇਗੀ। ਸੀਬੀਆਈ ਕੋਰਟ ਨੇ ਪਹਿਲਾਂ ਇਹ ਆਗਿਆ ਦਿੱਤੀ ਸੀ, ਪਰ ਹੁਣ ਉੱਚ ਅਦਾਲਤ ਨੇ ਪੁਸ਼ਟੀ ਕੀਤੀ ਹੈ। ਇਹ ਘਟਨਾ ਅਪਰਾਧੀ ਨਿਆਂ ਪ੍ਰਣਾਲੀ ਨੂੰ ਆਧੁਨਿਕ ਬਣਾਉਂਦੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਅਤੇ ਵਿਜ਼ਨਰੀ ਲੀਡਰਸ਼ਿਪ ਹੇਠ Punjab State Cooperative Milk Producers Federation Limited ਦੇ ਫਲੈਗਸ਼ਿਪ ਬ੍ਰਾਂਡ ਵੇਰਕਾ ਨੇ ਆਪਣੀ ਨਵੀਂ ਇਨੋਵੇਸ਼ਨ ਵੇਰਕਾ ਹਾਈ ਪ੍ਰੋਟੀਨ ਪ੍ਰੋਬਾਇਓਟਿਕ ਦਹੀਂ ਨੂੰ ਲਾਂਚ ਕੀਤਾ ਹੈ। ਇਹ ਨਵਾਂ ਪ੍ਰੋਡਕਟ ਪੰਜਾਬੀਆਂ ਲਈ ਨਾ ਸਿਰਫ ਸਿਹਤਮੰਦ ਵਿਕਲਪ ਹੈ, ਸਗੋਂ ਪੰਜਾਬ ਦੇ ਲਗਭਗ 3 ਲੱਖ ਡੇਅਰੀ ਕਿਸਾਨਾਂ ਲਈ ਵੀ ਵੱਡਾ ਆਰਥਿਕ ਫਾਇਦਾ ਹੋਵੇਗਾ। ਆਮ ਆਦਮੀ ਪਾਰਟੀ ਸਰਕਾਰ ਆਪਣੇ ਚੋਣ ਵਾਅਦਿਆਂ ਨੂੰ ਪੂਰਾ ਕਰਨ ਲਈ ਵੱਡੇ ਪੱਧਰ ਤੇ ਲੋਕਪ੍ਰਿਯ ਯੋਜਨਾਵਾਂ ਚਲਾ ਰਹੀ ਹੈ, ਜਿਸ ਵਿੱਚ ਘਰੇਲੂ ਖਪਤਕਾਰਾਂ ਨੂੰ ਹਰ ਮਹੀਨੇ 300 ਯੂਨਿਟ ਬਿਜਲੀ ਮੁਫਤ ਦੇਣਾ ਸ਼ਾਮਿਲ ਹੈ। ਇਹ ਵਾਅਦਾ ਰਾਜ ਦੇ ਬਜਟ ਨੂੰ ਭਾਰੀ ਤਰੀਕੇ ਨਾਲ ਪ੍ਰਭਾਵਿਤ ਕਰ ਰਿਹਾ ਹੈ ਅਤੇ ਕਰਜ਼ ਨੂੰ ਹੋਰ ਵਧਾ ਰਿਹਾ ਹੈ। ਪੰਜਾਬ ਦਾ ਕਰਜ਼ਾ ਹੁਣ 3.80 ਲੱਖ ਕਰੋੜ ਰੁਪਏ ਤੱਕ ਪਹੁੰਚ ਗਿਆ ਹੈ ਅਤੇ 2025-26 ਵਿੱਚ ਇਹ 4.17 ਲੱਖ ਕਰੋੜ ਰੁਪਏ ਨੂੰ ਪਾਰ ਕਰ ਜਾਵੇਗਾ।
ਪੰਜਾਬ ਇਸ ਸਾਲ ਵੀ ਧਾਨ ਦੀ ਫਸਲ ਨਾਲ ਜੁੜੀਆਂ ਸਮੱਸਿਆਵਾਂ ਨਾਲ ਜੂਝ ਰਿਹਾ ਹੈ। ਖਾਸ ਤੌਰ ਤੇ ਧਾਨ ਦੇ ਅਨਾਜ ਵਿੱਚ ਵਧੇਰੇ ਨਮੀ ਨੇ ਕਿਸਾਨਾਂ ਤੇ ਆੜ੍ਹਤੀਆਂ ਨੂੰ ਬਹੁਤ ਪਰੇਸ਼ਾਨ ਕੀਤਾ ਹੈ। ਇਹ ਮੁੱਦਾ ਨਵਾਂ ਨਹੀਂ ਹੈ, ਪਰ 2024-25 ਦੇ ਖਰੀਫ ਸੀਜ਼ਨ ਵਿੱਚ ਇਹ ਸਮੱਸਿਆ ਵਧੇਰੇ ਗੰਭੀਰ ਰੂਪ ਧਾਰਨ ਲੈ ਚੁੱਕੀ ਹੈ। ਇਸ ਨਾਲ ਜੁੜੇ ਪ੍ਰਦਰਸ਼ਨ, ਖਰੀਦ ਵਿੱਚ ਹੜਤਾਲ ਅਤੇ ਨੁਕਸਾਨ ਨੇ ਕਿਸਾਨਾਂ ਨੂੰ ਬਹੁਤ ਨਿਰਾਸ਼ ਕੀਤਾ ਹੈ। ਪੰਜਾਬ ਵਿੱਚ ਹਾਲ ਹੀ ਵਿੱਚ ਆਈ ਭਿਆਨਕ ਹੜ੍ਹ ਨੇ ਹਜ਼ਾਰਾਂ ਕਿਸਾਨਾਂ ਦੀਆਂ ਫਸਲਾਂ ਨੂੰ ਬਰਬਾਦ ਕਰ ਦਿੱਤਾ ਹੈ। ਇਸ ਤਬਾਹੀ ਨੂੰ ਧਿਆਨ ਵਿੱਚ ਰੱਖਦੇ ਹੋਏ ਉੱਤਰ ਪ੍ਰਦੇਸ਼ ਦੇ ਖੇਤੀਬਾੜੀ ਮੰਤਰੀ ਡਾਕਟਰ SP ਸ਼ਾਹੀ ਨੇ ਪੰਜਾਬ ਦੇ ਕਿਸਾਨਾਂ ਨੂੰ ਮਦਦ ਪਹੁੰਚਾਉਣ ਦੇ ਲਈ ਇੱਕ ਵੱਡੀ ਪੇਸ਼ਕਸ਼ ਕੀਤੀ ਹੈ। ਉਹਨਾਂ ਨੇ 1000 ਕੁਇੰਟਲ ਉੱਚ ਗੁਣਵੱਤਾ ਵਾਲੇ ਕਣਕ ਦੇ ਬੀਜ ਮੁਫਤ ਵਿੱਚ ਭੇਜਣ ਦਾ ਐਲਾਨ ਕੀਤਾ ਹੈ। ਭਾਰਤੀ ਵਾਯੂ ਸੈਨਾ ਦੇ ਇਤਿਹਾਸ ਵਿੱਚ ਇੱਕ ਨਵਾਂ ਅਧਿਆਇ ਖਤਮ ਹੋਇਆ। ਚੰਡੀਗੜ੍ਹ ਵਿੱਚ ਰੂਸੀ ਬਣੇ ਮਿਗ-21 ਲੜਾਕੂ ਜਹਾਜ਼ ਨੂੰ ਭਵਿਆ ਵਿਦਾਈ ਸਮਾਗਮ ਵਿੱਚ ਅੰਤਿਮ ਸਨਮਾਨ ਦਿੱਤਾ ਗਿਆ, ਜੋ ਕਿ ਲਗਭਗ 6 ਦਹਾਕਿਆਂ ਤੋਂ ਦੇਸ਼ ਦੀ ਰੱਖਿਆ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਰਿਹਾ ਸੀ। ਇਹ ਸਮਾਗਮ ਨਾ ਸਿਰਫ ਭਾਵੁਕ ਹੈ, ਬਲਕਿ ਯਾਦਗਾਰ ਵੀ ਹੈ, ਕਿਉਂਕਿ ਚੰਡੀਗੜ੍ਹ ਹੀ ਉਹ ਥਾਂ ਹੈ ਜਿੱਥੇ 1963 ਵਿੱਚ ਮਿਗ-21 ਦੀ ਪਹਿਲੀ ਸਕੁਆਡਰਨ ਕਮਿਸ਼ਨ ਕੀਤੀ ਗਈ ਸੀ। ਪੰਜਾਬ ਸਰਕਾਰ ਨੇ ਮੁਫਤ ਰਾਸ਼ਨ ਯੋਜਨਾ ਵਿੱਚ ਅਹਿਮ ਸੋਧਾਂ ਕੀਤੀਆਂ ਹਨ। ਇਹਨਾਂ ਸੋਧਾਂ ਦਾ ਮੁੱਖ ਉਦੇਸ਼ ਯੋਜਨਾ ਦਾ ਲਾਭ ਸਿਰਫ ਅਸਲ ਜ਼ਰੂਰਤਮੰਦ ਪਰਿਵਾਰਾਂ ਤੱਕ ਪਹੁੰਚਾਉਣਾ ਹੈ। ਇਹ ਨਵੇਂ ਨਿਯਮ ਸਤੰਬਰ 2025 ਵਿੱਚ ਲਾਗੂ ਹੋ ਗਏ ਹਨ ਅਤੇ ਇਹਨਾਂ ਨਾਲ ਲਗਭਗ 8 ਲੱਖ ਤੋਂ ਵੱਧ ਰਾਸ਼ਨ ਕਾਰਡਾਂ ਨੂੰ ਰੱਦ ਕੀਤਾ ਜਾਵੇਗਾ। ਜਿਸ ਘਰ ਵਿੱਚ ਗੱਡੀ ਜਾਂ ਏਸੀ ਹੋਵੇਗਾ, ਉਹਨਾਂ ਨੂੰ ਮੁਫਤ ਰਾਸ਼ਨ ਯੋਜਨਾ ਤੋਂ ਬਾਹਰ ਕੀਤਾ ਜਾਵੇਗਾ। ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਦਾ ਵਿੱਚ 10 ਸਤੰਬਰ 2025 ਨੂੰ ਵਾਪਰੇ ਦੋਹਰੇ ਬਲਾਸਟ ਨੇ ਪੰਜਾਬ ਪੁਲਿਸ ਅਤੇ ਕੇਂਦਰੀ ਏਜੰਸੀਆਂ ਨੂੰ ਹੈਰਾਨ ਕਰ ਦਿੱਤਾ। ਇਹ ਘਟਨਾ ਇੱਕ ਨੌਜਵਾਨ ਵਿਦਿਆਰਥੀ ਗੁਰਪ੍ਰੀਤ ਸਿੰਘ ਵੱਲੋਂ ਬਣਾਏ ਜਾ ਰਹੇ ਬੰਬ ਦੇ ਅਚਾਨਕ ਵਿਸਫੋਟ ਨਾਲ ਜੁੜੀ ਹੈ, ਜਿਸ ਵਿੱਚ ਉਸ ਨੂੰ ਅਤੇ ਉਸ ਦੇ ਆਪਣੇ ਪਿਤਾ ਨੂੰ ਗੰਭੀਰ ਚੋਟਾਂ ਪਹੁੰਚਾਈਆਂ। ਜਾਂਚ ਵਿੱਚ ਖੁਲਾਸਾ ਹੋਇਆ ਹੈ ਕਿ ਗੁਰਪ੍ਰੀਤ ਨੇ ਕਠੂਆ ਵਿੱਚ ਆਰਮੀ ਕੈਂਪ ਨੂੰ ਨਿਸ਼ਾਨਾ ਬਣਾਉਣ ਦੇ ਲਈ ਇੱਕ ਫਿਦਾਈ ਹਮਲਾ ਯੋਜਨਾ ਬਣਾਈ ਸੀ। ਪੰਜਾਬ ਸਰਕਾਰ ਨੇ ਮੰਤਰੀ ਮੰਡਲ ਦੀ ਬੈਠਕ ਵਿੱਚ ਇੱਕ ਮਹੱਤਵਪੂਰਨ ਫੈਸਲਾ ਲਿਆ ਹੈ, ਜਿਸ ਅਧੀਨ ਚਾਵਲ ਸ਼ੈਲਰ ਨਾਲ ਜੁੜੇ ਡਿਫਾਲਟਰਾਂ ਲਈ ਵਨ ਟਾਈਮ ਸੈਟਲਮੈਂਟ ਸਕੀਮ ਨੂੰ ਹਰੀ ਝੰਡੀ ਦਿੱਤੀ ਗਈ ਹੈ। ਇਸ ਸਕੀਮ ਨਾਲ ਰਾਜ ਵਿੱਚ 1668 ਚਾਵਲ ਸ਼ੈਲਰ ਮਾਲਕਾਂ ਨੂੰ ਵੱਡਾ ਰਾਹਤ ਮਿਲੇਗੀ, ਜੋ ਲੰਬੇ ਸਮੇਂ ਤੋਂ ਬਕਾਇਆ ਰਾਸ਼ੀਆਂ ਕਾਰਨ ਮੁਸੀਬਤਾਂ ਵਿੱਚ ਘਿਰੇ ਹੋਏ ਸਨ। 73 ਸਾਲ ਦੀ ਪੰਜਾਬੀ ਔਰਤ ਹਰਜੀਤ ਕੌਰ ਨੂੰ ਅਮਰੀਕਾ ਤੋਂ ਭਜਾਇਆ ਗਿਆ ਹੈ, ਜਿੱਥੇ ਉਹ 30 ਸਾਲ ਤੋਂ ਅਣਪਛਾਣੀ ਜੀਵਨ ਜੀ ਰਹੀ ਸੀ। ਉਹ ਕਹਿੰਦੇ ਹਨ ਕਿ ਉੱਥੇ ਉਹਨਾਂ ਨੂੰ ਆਈਸ ਦੀ ਪਲੇਟ ਵਜੋਂ ਖਾਣਾ ਦਿੱਤਾ ਗਿਆ ਅਤੇ ਦਵਾਈਆਂ ਨਾ ਦਿੱਤੀਆਂ ਗਈਆਂ। ਪੰਜਾਬ ਵਾਪਸ ਆ ਕੇ ਉਹ ਅਨਿਸ਼ਚਿਤ ਭਵਿੱਖ ਨਾਲ ਸਾਹਮਣਾ ਕਰ ਰਹੀਆਂ ਹਨ। ਇਹ ਕੇਸ ਸਿੱਖ ਭਾਈਚਾਰੇ ਵਿੱਚ ਵਿਰੋਧ ਪੈਦਾ ਕਰ ਰਿਹਾ ਹੈ ਅਤੇ ਭਾਰਤੀ ਸਰਕਾਰ ਨੂੰ ਦਖਲ ਦੀ ਮੰਗ ਹੋ ਰਹੀ ਹੈ। ਬਿਕਰਮ ਸਿੰਘ ਮਜੀਠੀਆ ਦੀ ਐਂਟੀਸਿਪੇਟਰੀ ਬੇਲ ਅਰਜ਼ੀ ਉੱਤੇ ਅੰਮ੍ਰਿਤਸਰ ਹਾਈ ਕੋਰਟ ਵਿੱਚ ਸੁਣਵਾਈ ਹੋਈ ਹੈ, ਜੋ ਨਸ਼ਾ ਕੇਸ ਨਾਲ ਜੁੜੀ ਹੈ। ਉਹਨਾਂ ਨੇ ਗ੍ਰਿਫਤਾਰੀ ਤੋਂ ਬਚਣ ਲਈ ਇਹ ਅਰਜ਼ੀ ਦਿੱਤੀ ਹੈ ਅਤੇ ਪਾਰਟੀ ਨੇ ਇਸ ਨੂੰ ਸਿਆਸੀ ਬਦਲੇ ਵਜੋਂ ਵਰਣਨ ਕੀਤਾ ਹੈ। ਕੋਰਟ ਨੇ ਅਰਜ਼ੀ ਉੱਤੇ ਵਿਚਾਰ ਕੀਤਾ ਤੇ ਅਗਲੀ ਤਾਰੀਖ ਨਿਰਧਾਰਿਤ ਕੀਤੀ ਹੈ। ਤਾਂ ਇਹ ਸਨ ਅੱਜ ਦੇ ਦਿਨ ਦੀਆਂ ਤਾਜ਼ਾ ਤੇ ਮੁੱਖ ਖਬਰਾਂ। ਇਸੇ ਤਰ੍ਹਾਂ ਦੀ ਰੋਜ਼ਾਨਾ ਪੰਜਾਬੀ ਖਬਰਾਂ ਦੇਖਣ ਲਈ ਸਾਡੇ YouTube channel ਪਿੰਡ ਦੀ ਖਬਰ ਨੂੰ ਸਬਸਕ੍ਰਾਈਬ ਕਰ ਲਓ। ਤਾਂ ਮਿਲਦੇ ਹਾਂ ਹੋਰ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਅਗਲੀ ਵੀਡੀਓ ਵਿੱਚ। ਤਦ ਤੱਕ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਧੰਨਵਾਦ।